ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਅੱਜ ਇੱਕ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਦੇਖੋ ਜੀ, ਹੁਣ ਆ ਗਈਆਂ ਸਰਦੀਆਂ। ਸਰਦੀਆਂ ਦੇ ਵਿੱਚ ਹਰ ਘਰ ਵਿੱਚ ਮੂੰਗਫਲੀ ਤਾਂ ਆਉਂਦੀ ਆ, ਆਪਾਂ ਇਹ ਖਾਂਦੇ ਆ। ਮੂੰਗਫਲੀ ਆਪਾਂ ਖਾ ਕੇ ਉਹਦੇ ਫੋਲਕ ਆਪਾਂ ਜਿਹੜੇ ਹੁੰਦੇ ਬੇਕਾਰ ਸਮਝ ਕੇ ਸੱਟ ਦਿੰਦੇ ਆ, ਚੁੱਲ੍ਹੇ 'ਚ ਸੱਟ ਦਿੰਦੇ ਆ, ਮੱਚ ਜਾਣਗੇ ਬਸ, ਹੁਣ ਆਪਾਂ ਮੂੰਗਫਲੀ ਖਾ ਲਈ, ਹੁਣ ਬੇਕਾਰ ਆ। ਪਰ ਇਹ ਬੇਕਾਰ ਨਹੀਂ, ਬਹੁਤ ਹੀ ਜ਼ਿਆਦਾ ਕੀਮਤੀ ਚੀਜ਼ ਬਣਦੀ ਆ ਸਰਦੀਆਂ ਵਿੱਚ, ਕਿਉਂਕਿ ਇਸ ਨਾਲ ਆਪਣੇ ਤੁਹਾਨੂੰ ਪਤਾ ਹੀ ਆ ਸਰਦੀਆਂ ਦੇ ਵਿੱਚ ਮੌਸਮ ਖੁਸ਼ਕ ਹੋ ਜਾਂਦਾ। ਖੁਸ਼ਕ ਹੋਣ ਆਪਣੇ ਹੱਥ ਪੈਰ ਜਿਹੜੇ ਪਾਟ ਜਾਂਦੇ ਆ, ਅੱਡੀਆਂ ਪਾਟ ਗਈਆਂ, ਹੱਥ ਪਾਟ ਕੇ ਬਹੁਤ ਜ਼ਿਆਦਾ ਖੁਸ਼ਕੀ ਆਉਣ ਲੱਗ ਜਾਂਦੀ ਹੈ, ਪਾਟਣ ਲੱਗ ਜਾਂਦੇ ਹੱਥ ਪੈਰ। ਉਹਨਾਂ ਦੀ ਇਸ ਚੀਜ਼ ਤੋਂ ਬਹੁਤ ਹੀ ਵਧੀਆ ਦਵਾਈ ਜਾਣੀ ਕਿ ਇੱਕ ਲੇਪ ਤਿਆਰ ਹੁੰਦਾ ਏ। ਉਹ ਕਿਵੇਂ ਹੁੰਦਾ ਏ, ਵੀਡੀਓ ਪੂਰੀ ਐਂਡ ਤੱਕ ਦੇਖਿਓ। ਇਹਨਾਂ ਫੋਲਕਾਂ ਨੂੰ ਆਪਾਂ ਸੁੱਟਣਾ ਨਹੀਂ ਤੇ ਇਹਨਾਂ ਯੂਜ਼ ਕਿਵੇਂ ਕਰਨਾ। ਪਹਿਲਾਂ ਆਪਾਂ ਇਹਨਾਂ ਦਾ ਪਾਊਡਰ ਬਣਾ ਲਾਂਗੇ ਮੈਕਸੀ ਵਿੱਚ। ਇਹਨਾਂ ਸਾਨੂੰ ਮੈਕਸੀ ਜਾਰ ਦੇ ਵਿੱਚ ਥੋੜਾ ਥੋੜਾ ਕਰਕੇ ਪਾਊਡਰ ਬਣਾ ਲਾਂਗੇ। ਹਾਂਜੀ, ਆਪਾਂ ਇਸ ਦਾ ਪਾਊਡਰ ਬਣਾਤਾ, ਤੁਸੀਂ ਦੇਖ ਸਕਦੇ ਹੋ ਪਾਊਡਰ ਬਣ ਚੁੱਕਿਆ। ਆਹ ਮੂੰਗਫਲੀ ਦੇ ਦਾਣੇ ਨੇ ਰਹਿੰਦੇ ਆਪਣੇ ਛਿਲਕ, ਇੱਥੇ ਆਪਾਂ ਇਹਦਾ ਪਾਊਡਰ ਬਣਾ ਲਿਆ। ਤੇ ਹੁਣ ਆਪਾਂ ਕੀ ਕਰਾਂਗੇ, ਦੇਖ ਸਕਦੇ ਹੋ ਪਾਊਡਰ, ਤੇ ਇਹਨੂੰ ਆਪਾਂ ਇੱਕ ਭਾਂਡੇ ਵਿੱਚ ਕੱਢਾਂਗੇ। ਆਪਾਂ ਇਸ ਪਾਊਡਰ ਨੂੰ ਪਲੇਟ ਦੇ ਵਿੱਚ ਕੱਢ ਲਾਂਗੇ। ਤੁਸੀਂ ਦੇਖੋ ਮੂੰਗਫਲੀ ਦੇ ਛਿਲਕਾਂ ਦਾ ਇਸ ਤਰ੍ਹਾਂ ਆਪਾਂ ਪਾਊਡਰ ਬਣਾ ਕੇ ਰੱਖ ਲੈਣਾ। ਮੈਂ ਪਹਿਲਾਂ ਵੀਡੀਓ ਬਣਾਉਣ ਲਈ ਇੰਨਾ ਕੁ ਬਣਾਇਆ, ਇਹ ਬਣਾ ਕੇ ਰੱਖਣਾ। ਤੁਸੀਂ ਹੁਣ ਕੀ ਕਰਨਾ ਇਸ ਪਾਊਡਰ ਨੂੰ, ਤੁਸੀਂ ਜ਼ਿਆਦਾ ਬਣਾਉਣਾ ਲੇਪ ਤੇ ਤੁਸੀਂ ਜ਼ਿਆਦਾ ਪਾਊਡਰ ਬਣਾ ਕੇ ਇਕੱਠਾ ਰੱਖ ਸਕਦੇ ਹੋ। ਮੈਂ ਥੋੜਾ ਜਿਹਾ ਹੀ ਬਣਾਇਆ ਹੈ। ਤੇ ਇੱਕ ਲੈਣਾ ਤੁਸੀਂ ਦੁੱਧ, ਤੁਸੀਂ ਦੁੱਧ ਲੈ ਸਕਦੇ ਹੋ, ਵੈਸਲੀਨ ਲੈ ਸਕਦੇ ਹੋ ਜਾਂ ਨਾਰੀਅਲ ਦਾ ਤੇਲ ਲੈ ਸਕਦੇ ਹੋ, ਹਨਾ, ਜਾਂ ਫਿਰ ਦੁੱਧ ਦੀ ਮਲਾਈ ਲੈ ਸਕਦੇ ਹੋ। ਤੁਸੀਂ ਕੀ ਕਰਨਾ, ਥੋੜਾ ਜਿਹਾ ਇਹਦੇ ਵਿੱਚ ਪਾ ਕੇ ਇਹਨੂੰ ਨਾ ਲੇਪ ਜਿਹਾ ਬਣਾ ਲੈਣਾ ਇਹਦਾ, ਥੋੜਾ ਵਿੱਚ ਪਾ ਕੇ ਇੱਦਾਂ। ਜੇ ਤੁਸੀਂ ਲਗਾਤਾਰ ਡੇਲੀ ਲਾਉਣ ਲੱਗ ਗਏ ਰਾਤ ਨੂੰ, ਹਨਾ, ਤੇ ਤੁਹਾਡਾ ਜਿਹੜੇ ਹੱਥ ਪੈਰ ਫਟੇ ਬਿਲਕੁਲ ਦਿਨਾਂ ਦੇ ਵਿੱਚ ਠੀਕ ਹੋ ਜਾਣਗੇ। ਸਾਰੇ ਨੂੰ ਆਪਾਂ ਮਿਕਸ ਕਰਕੇ ਇੱਦਾਂ ਗਾੜਾ ਜਿਹਾ ਬਣਾ ਲੈਣਾ ਲੇਪ ਜਿਹਾ, ਥੋੜਾ ਦੁੱਧ ਪਾ ਕੇ। ਜਿੱਥੇ ਜਿੱਥੇ ਤੁਹਾਡੇ ਹੱਥ ਪੈਰ ਫਟੇ ਹੋਏ, ਅੱਡੀਆਂ ਪਾਟਦੀਆਂ, ਹੱਥ ਪਾਟਦੇ, ਤੁਸੀਂ ਉਸ ਤੇ ਇਹਨੂੰ ਲਗਾ ਲੈਣਾ। ਹਾਂਜੀ, ਆਪਣਾ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਕਰਨ ਜਿੱਥੇ ਜਿਵੇਂ ਆਪਣਾ ਹੱਥ ਪੈਰ ਜਿੱਥੇ ਅੱਡੀਆਂ ਪਾਟਦੀਆਂ, ਹੱਥ ਪਾਟਦੇ ਆ, ਤੁਸੀਂ ਉੱਥੇ ਇਸ ਚੀਜ਼ ਨੂੰ ਲਗਾ ਲੈਣਾ। ਜਰਾਬਾਂ ਉੱਤੋਂ ਦੀ ਤੁਸੀਂ ਸੌਕਸ ਪਾ ਲੈਣੀ ਆ ਤੇ ਇਹ ਚੀਜ਼ ਨੂੰ ਲਗਾ ਲੈਣਾ, ਤੇ ਤੁਹਾਡੇ ਹੱਥ ਪੈਰ ਆ ਜਿਹੜੇ ਫਟਦੇ ਆ, ਤੇ ਜਿਵੇਂ ਹੱਥ ਪੈਰ ਫਟਦੇ ਤੁਹਾਡੇ ਬਿਲਕੁਲ ਠੀਕ ਹੋ ਜਾਣਗੇ। ਇਸ ਤਰ੍ਹਾਂ ਤੁਸੀਂ ਲਗਾ ਲੈਣਾ। ਜੇ ਹੱਥਾਂ ਰਾਤ ਨੂੰ ਲਗਾ ਕੇ ਪੈ ਜਾਣਾ, ਹੱਥ ਪਾਟਦੇ ਆ, ਜੇ ਤੁਹਾਡੇ ਅੱਡੀਆਂ ਪਾਟਦੀਆਂ ਹਨਾ, ਅੱਡੀਆਂ ਤੇ ਤੁਸੀਂ ਸੌਕਸ ਪਾ ਕੇ, ਪਹਿਲਾਂ ਤੁਸੀਂ ਇਹਨੂੰ ਲੇਪ ਨੂੰ ਲਗਾ ਲੈਣਾ, ਉੱਤੋਂ ਤੁਸੀਂ ਸੌਕਸ ਪਾ ਲੈਣੀ ਆ ਤੇ ਤੁਹਾਡੇ ਜਿਹੜੇ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਣਗੇ ਤੁਹਾਡੇ ਹੱਥ ਪੈਰ ਫਟਣੇ।
ਤੇ ਇਹ ਮੇਰਾ ਅਜ਼ਮਾਇਆ ਹੋਇਆ ਨੁਸਖਾ, ਇਸ ਕਰਕੇ ਜਿਹੜੇ ਮੂੰਗਫਲੀ ਦੇ ਫੋਲਕ ਇਹਨਾਂ ਨੂੰ ਪਲੀਜ਼ ਨਾ ਸਿੱਟਿਓ ਤੇ ਇਹ ਤੁਸੀਂ ਇਹਦਾ ਲੇਪ ਬਣਾ ਕੇ ਤੁਸੀਂ ਆਪਣੇ ਹੱਥਾਂ ਪੈਰਾਂ ਤੇ ਲਗਾਓ ਤੇ ਤੁਹਾਡੇ ਹੱਥ ਪੈਰ ਜਿਹੜੇ ਫਟਣੇ ਠੀਕ ਹੋ ਜਾਣਗੇ। ਜਿਨ੍ਹਾਂ ਦੀਆਂ ਅੱਡੀਆਂ ਪਾੜਦੀਆਂ, ਕਿਉਂਕਿ ਅੱਡੀਆਂ ਦੀਆਂ ਵਿਆਈਆਂ ਪਾੜ ਜਾਂਦੀਆਂ, ਬਹੁਤ ਦੁਖਦੀਆਂ ਏ, ਤੇ ਬਿਲਕੁਲ ਠੀਕ ਹੋ ਜਾਣਗੇ, ਬਿਲਕੁਲ ਵੀ ਅੱਡੀਆਂ ਤੁਹਾਡੀਆਂ ਨਹੀਂ ਫਟਣਗੀਆਂ ਤੇ ਮੌਸਮ ਦੇ ਹਿਸਾਬ ਨਾਲ ਸਾਰਾ ਬਿਲਕੁਲ ਠੀਕ ਹੋ ਜਾਣਗੀਆਂ ਇਸ ਲੇਪ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਤੇ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.